ਪਾਪਣੀ ਬਨ ਰਾਮ ਕੋ ਪੈ ਹੈ, ਕਹਾਂ ਜਸ ਕਾਢ। ਰਾਜੇ ਨੇ ਕਿਹਾ, ਹੇ ਪਾਪਣੇ, ਬਣ ਵਿੱਚ ਰਾਮ ਨੂੰ ਕੱਢ ਕੇ ਕੀ ਯਸ਼ ਪ੍ਰਾਪਤ ਕਰੇਂਗੀ? ਭਸਮ ਆਨਣ ਤੇ ਗਈ, ਕਹਿ ਕੈ ਸਕੇ ਅਸ ਬਾੜ। ਤੇਰੇ ਮੂੰਹ ਵਿੱਚ ਸੁਆਹ ਪੈ ਗਈ। ਇਹ ਤਲਵਾਰ ਦੀ ਕਾਟ ਵਰਗੀ ਗੱਲ ਕਿਸ ਤਰ੍ਹਾਂ ਕਹਿ ਦਿੱਤੀ? ਕੋਪ ਭੂਪ ਕੁੰਡ ਲੈ ਤੋਹਿ ਕਾਟੀਐ ਇਹ ਕਾਲ। ਫਿਰ ਗੁੱਸੇ ਨਾਲ ਰਾਜਾ ਧਨੁਸ਼ ਲੈ ਕੇ ਕਹਿਣ ਲੱਗਾ, ਇਸੇ ਵੇਲੇ ਤੈਨੂੰ ਕੱਟ ਦੇਵਾਂ। ਨਾਸ ਤੋਰਨ ਕੀਜੀਐ ਤੱਕ ਛਾਡੀਐ ਤੋਹਿ ਬਾਲ। ਪਰ ਤੇਰਾ ਨਾਸ ਨਹੀਂ ਕਰਦਾ, ਤੈਨੂੰ ਇਸਤਰੀ ਵੇਖ ਕੇ ਛੱਡਦਾ ਹਾਂ। ਨਗ ਸਰੂਪੀ ਛੰਦ। ਨਰ ਦੇਵ ਦੇਵ ਰਾਮ ਹੈ। ਰਾਮ ਮਨੁੱਖਾਂ ਅਤੇ ਦੇਵਤਿਆਂ ਦਾ ਸੁਆਮੀ ਹੈ। ਅਭੇਵ ਧਰਮ ਧਾਮ ਹੈ ਅਤੇ ਭੇਦ ਰਹਿਤ ਧਰਮ ਦਾ ਘਰ ਹੈ। ਅਬੁੱਧ ਨਾਰ ਤੈ ਮਨੈ। ਹੇ ਬੇਵਕੂਫ ਇਸਤਰੀ, ਤੂੰ ਆਪਣੇ ਮਨ ਤੋਂ ਵਿਸੁੱਧ ਬਾਤ ਕੋ ਭਨੈ, ਕਮਲੀ ਗੱਲ ਕਿਉਂ ਕਰ ਰਹੀ ਹੈ? ਅਗਾਧ ਦੇਵ ਅਨੰਤ ਹੈ। ਰਾਮ ਅੰਤ ਰਹਿਤ ਅਗਾਧ ਦੇਵ ਹੈ। ਅਭੂਤ ਸੋਭਵੰਤ ਹੈ। ਤਤਵਾਂ ਤੋਂ ਬਿਨਾਂ ਸ਼ੋਭਾ ਵਾਲਾ ਹੈ। ਕਿਰਪਾਲ ਕਰਮ ਕਾਰਣੰ, ਕਿਰਪਾਲੂ ਅਤੇ ਬਖਸ਼ਿਸ਼ ਕਰਨ ਵਾਲਾ ਹੈ। ਬਿਹਾਲ ਦਿਆਲ ਤਾਰਣੰ, ਮਾੜੀ ਹਾਲਤ ਨੂੰ ਸੁਧਾਰਨ ਵਾਲਾ ਦਿਆਲੂ ਹੈ। ਅਨੇਕ ਸੰਤ ਤਾਰਣੰ, ਅਨੇਕਾਂ ਸੰਤਾਂ ਨੂੰ ਤਾਰਨ ਵਾਲਾ ਹੈ। ਅਦੇਵ ਦੇਵ ਕਾਰਣੰ, ਦੈਂਤਾਂ ਅਤੇ ਦੇਵਤਿਆਂ ਦਾ ਕਾਰਨ ਰੂਪ ਹੈ। ਸੁਰੇਸ਼ ਭਾਏ ਰੂਪਨੰ, ਇੰਦਰ ਦੇ ਸਰੂਪ ਵਾਲਾ ਹੈ। ਸਮਰਿੱਧ ਸਿੱਧ ਕੂਪਨੰ, ਅਤੇ ਸਿੱਧੀਆਂ ਦਾ ਅਮੁੱਕ ਭੰਡਾਰ ਹੈ। ਬਰੰ ਨਰੇਸ਼ ਦੀਜੀਐ। ਫਿਰ ਕੈਕਈ ਕਹਿਣ ਲੱਗੀ, ਹੇ ਰਾਜਨ, ਮੈਨੂੰ ਵਰ ਦਿਓ। ਕਹੇ ਸੋ ਪੂਰ ਕੀਜੀਐ। ਜੋ ਤੁਸੀਂ ਕਹੇ ਹੋਏ ਹਨ ਉਹ ਪੂਰੇ ਕਰੋ। ਨਾ ਸੰਕ ਰਾਜ ਧਾਰੀਐ। ਹੇ ਰਾਜਨ, ਮਨ ਵਿੱਚ ਕੋਈ ਸ਼ੰਕਾ ਨਾ ਧਾਰੋ। ਨਾ ਬੋਲ ਬੋਲ ਹਾਰੀਐ। ਬੋਲ ਕਹਿ ਕੇ ਬੋਲ ਤੋਂ ਨਾ ਹਾਰੋ। ਨਗ ਸਰੂਪੀ ਆਧਾ ਛੰਦ।
ਨਾ ਲਾਜੀਐ, ਹੇ ਰਾਜਨ ਲੱਜਾ ਨਾ ਕਰੋ। ਨਾ ਭਾਜੀਐ, ਬਚਨ ਤੋਂ ਨਾ ਫਿਰੋ। ਰਘੁਏਸ ਕੋ, ਰਾਮ ਕੋ, ਬਨੇਸ ਕੋ, ਤਪੋਬਨ ਵੱਲ ਭੇਜੋ, ਵਿਦਾ ਕਰੋ, ਰਾਮ ਨੂੰ ਵਿਦਾ ਕਰ ਦਿਓ। ਧਰਾ ਹਰੋ, ਧਰਤੀ ਦਾ ਭਾਰ ਦੂਰ ਕਰੋ। ਨਾ ਭਾਜੀਐ, ਬਚਨ ਤੋਂ ਨਾ ਫਿਰੋ। ਬਿਰਾਜੀਐ, ਸਥਿਰ ਰਵੋ। ਬਸਿਸ਼ਟ ਕੋ, ਹੇ ਰਾਜਾ ਬਸ਼ਿਸ਼ਟ, ਦਿਜਿਸ਼ਟ ਕੋ, ਅਤੇ ਰਾਜ ਪੁਰੋਹਿਤ ਨੂੰ ਬੁਲਾਈਐ, ਬੁਲਾ ਲਵੋ। ਪਠਾਈਐ, ਅਤੇ ਰਾਮਚੰਦਰ ਨੂੰ ਬਣ ਭੇਜੋ। ਨਰੇਸ਼ ਜੀ, ਰਾਜੇ ਦਸ਼ਰਥ ਨੇ ਉਸੇਸ ਲਈ, ਠੰਡਾ ਸਾਹ ਲਿਆ। ਘੁੰਮੇ ਘਿਰੇ, ਅਤੇ ਘੇਰਨੀ ਖਾ ਕੇ ਧਰਾ ਗਿਰੇ, ਧਰਤੀ ਉੱਤੇ ਡਿੱਗ ਪਿਆ। ਸੁਚੇਤ ਭੇ, ਜਦੋਂ ਰਾਜਾ ਅਚੇਤ ਤੇ ਅਚੇਤ ਅਵਸਥਾ ਤੋਂ ਸੁਚੇਤ ਹੋਇਆ। ਉਸਾਸ ਲੈ, ਤਾਂ ਹੋਕਾ ਲੈ ਕੇ ਉਦਾਸ ਹੋਇਆ, ਉਦਾਸ ਹੋ ਗਿਆ। ਉਗਾਦ ਛੰਦ। ਸਬਾਰ ਨੈਣੰ, ਰਾਜੇ ਨੇ ਜਲ ਭਰੀਆਂ ਅੱਖਾਂ ਨਾਲ ਉਦਾਸ ਬੈਣੰ ਅਤੇ ਉਦਾਸ ਬਚਨਾਂ ਨਾਲ ਕੈਕੇਈ ਨੂੰ ਕਹਿਓ ਕੁਨਾਰੀ, ਕਿਹਾ, ਹੇ ਨੀਚ ਔਰਤ, ਕੁਬ੍ਰਿਤਕਾਰੀ, ਬੁਰੇ ਸੁਭਾਅ ਵਾਲੀ, ਕਲੰਕ ਰੂਪਾ, ਹੇ ਕਲੰਕ ਰੂਪਣੀ, ਕੁਵਿਰਤ ਕੂਪਾ, ਹੇ ਬੁਰੀ ਸੁਭਾਅ ਦੀ ਖੂਹ। ਨਿਰਲੱਜ ਨੈਣੀ, ਹੇ ਨਿਰਲੱਜ ਅੱਖਾਂ ਵਾਲੀ, ਕੁਬਾਕ ਬੈਣੀ, ਹੇ ਬੁਰੇ ਬੋਲ ਬੋਲਣ ਵਾਲੀ, ਕਲੰਕ ਕਰਨੀ, ਹੇ ਕਲੰਕ ਕਰਨ ਵਾਲੀ, ਸੁਮਰਿੱਧ ਹਰਣੀ, ਹੇ ਅਮੀਰੀ ਨੂੰ ਨਸ਼ਟ ਕਰਨ ਵਾਲੀ, ਅਕ੍ਰਿਤ ਕਰਮਾ, ਹੇ ਨਾ ਕਰਨ ਯੋਗ ਕਰਮਾਂ ਨੂੰ ਕਰਨ ਵਾਲੀ, ਨਿਰਲੱਜ ਧਰਮਾ, ਹੇ ਨਿਰਲੱਜ ਧਰਮ ਵਾਲੀ, ਅਲੱਜ ਧਾਮੰ, ਹੇ ਬੇਸ਼ਰਮੀ ਦਾ ਘਰ, ਨਿਰਲੱਜ ਪਾਮੰ, ਰੂਪ ਨਿਰਲੱਜ ਇਸਤਰੀ, ਅਸੋਭ ਕਰਨੀ, ਬਦਨਾਮੀ ਕਰਾਉਣ ਵਾਲੀ, ਸਸੋਭ ਹਰਨੀ, ਹੇ ਸ਼ੋਭਾ ਨੂੰ ਨਸ਼ਟ ਕਰਨ ਵਾਲੀ, ਨਿਰਲੱਜ ਨਾਰੀ, ਹੇ ਲੱਜਾਹੀਨ ਇਸਤਰੀ, ਕੁਕਰਮਕਾਰੀ, ਹੇ ਕੁਕਰਮ ਕਰਨ ਵਾਲੀ, ਅਧਰਮ ਰੂਪਾ, ਹੇ ਅਧਰਮ ਰੂਪ ਵਾਲੀ, ਅਕੱਜ ਕੂਪਾ, ਨਾ ਕੱਜੇ ਜਾਣ ਵਾਲੇ ਪਾਪਾਂ ਦੇ ਖੂਹ ਦੇ ਰੂਪ ਵਾਲੀ।
ਪਹਿ ਪਿੱਟ ਆਰੀ, ਹੇ ਪਾਪਾਂ ਦੀ ਪਿਟਾਰੀ। ਕੁਕਰਮ ਕਾਰੀ, ਹੇ ਕੁਕਰਮ ਕਰਨ ਵਾਲੀ। ਮਰੈ ਨਾ ਮਰਣੀ, ਹੇ ਮਰਿਆ ਨਾ ਮਰਨ ਵਾਲੀ। ਅਕਾਜ ਕਰਨੀ, ਹੇ ਬੁਰੇ ਕੰਮ ਕਰਮ ਕਰਨ ਵਾਲੀ। ਕੈਕਈ ਬਾਚ, ਕੈਕੇਈ ਨੇ ਕਿਹਾ। ਨਰੇਸ ਮਾਨੋ, ਹੇ ਰਾਜਨ ਮੇਰਾ ਕਿਹਾ ਮੰਨੋ। ਕਹਿਓ ਪਛਾਨੋ, ਆਪਣਾ ਕਿਹਾ ਯਾਦ ਕਰੋ। ਬਦੋ ਸੋ ਦੇਹੂ, ਜੋ ਕਿਹਾ ਸੀ ਉਸ ਅਨੁਸਾਰ। ਬਰੰ ਦੂ ਮੋਹ, ਮੈਨੂੰ ਦੋ ਵਰ ਦਿਓ। ਚਿਤਾਰ ਲੀਜੈ, ਚੇਤੇ ਕਰ ਲਵੋ। ਕਹਿਓ ਸੋ ਦੀਜੈ, ਜੋ ਕਿਹਾ ਹੋਇਆ ਹੈ ਉਹੀ ਦਿਓ। ਨਾ ਧਰਮ ਹਾਰੋ, ਧਰਮ ਨਾ ਹਾਰੋ। ਨਾ ਭਰਮ ਟਾਰੋ, ਭਰਮ ਦੇ ਵਿੱਚ ਪੈ ਕੇ ਬਚਨ ਨੂੰ ਨਾ ਟਾਲੋ। ਬੁਲੈ ਬਸਿਸ਼ਟੈ, ਵਸ਼ਿਸ਼ਟ ਨੂੰ ਬੁਲਾ ਲਵੋ। ਅਪੂਰਵ ਇਸ਼ਟੈ, ਜੋ ਅਦੁੱਤੀ ਇਸ਼ਟ ਹੈ। ਕਹੀ ਸੀਏਸੈ, ਸੀਤਾ ਦੇ ਪਤੀ ਰਾਮਚੰਦਰ ਨੂੰ ਇਹ ਗੱਲ ਕਹੋ। ਨਿਕਾਰ ਦੇਸੈ, ਅਤੇ ਦੇਸੋਂ ਕੱਢ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।